ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਲੜਕੀਆਂ ਦੀ ਐਡ ਅਸੀਂ ਬਿਲਕੁਲ ਫ੍ਰੀ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਲਈ ਅਸੀਂ ਬਹੁਤ ਘੱਟ ਫੀਸ ਲੈਂਦੇ ਹਾਂ। ਤੇ ਇੱਕ ਵਾਰ ਫੀਸ ਲੈਣ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਉਸ ਐਡ ਨੂੰ ਵਾਰ-ਵਾਰ ਰਿਪੀਟ ਕਰਦੇ ਹਾਂ। ਤੇ ਆਓ ਜੀ, ਅੱਜ ਦੇ ਕੁਝ ਰਿਸ਼ਤੇ ਨੋਟ ਕਰੋ। ਪਹਿਲਾ ਰਿਸ਼ਤਾ, ਰਾਮਗੜ੍ਹੀਆ ਸਿੱਖ ਲੜਕੀ, ਜਨਮ 1990, ਕੱਦ 5 ਫੁੱਟ 5 ਇੰਚ, ਪੜ੍ਹਾਈ MA BEd, ਜ਼ਿਲ੍ਹਾ ਫਰੀਦਕੋਟ। ਤਿੰਨ ਭੈਣਾਂ ਨੇ ਜੀ ਇਹ, ਇੱਕ ਭਰਾ। ਇਹਨਾਂ ਨੂੰ ਲੜਕਾ ਵਧੀਆ ਕਾਰੋਬਾਰ ਕਰਦਾ ਹੋਵੇ ਜਾਂ ਵਧੀਆ ਜ਼ਮੀਨ ਹੋਵੇ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਦਸਤਾਰਧਾਰੀ ਲੜਕੀ ਆ, ਜਨਮ 30/3/2000 ਜੀ, ਪਤਾ ਗੁਰਦਾਸਪੁਰ, ਕੱਦ 5 ਫੁੱਟ 8 ਇੰਚ ਆ, ਪੜ੍ਹਾਈ diploma in fashion designing, BSc in fashion designing ਕੀਤੀ ਹੋਈ ਆ ਜੀ। ਕੋਈ ਭੈਣ ਭਰਾ ਨਹੀਂ, ਇਹ ਇਕੱਲੇ ਨੇ। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਮੰਗ ਲੜਕਾ ਗੁਰਸਿੱਖ ਹੋਵੇ, ਲੜਕਾ ਕੈਨੇਡਾ ਹੋਵੇ ਜਾਂ ਨੌਕਰੀ ਕਰਦਾ ਹੋਵੇ, ਜ਼ਮੀਨ 7-8 ਕਿੱਲੇ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮਾਨਸਾ, ਜਨਮ 1990, ਕੱਦ 5 ਫੁੱਟ 4 ਇੰਚ, ਗੋਤ ਮਾਨਸ਼ਾਹੀਆ, ਪੜ੍ਹਾਈ +2, GNM, 5 ਸਾਲ ਦਾ ਤਜਰਬਾ ਜੀ ਇਹਨਾਂ ਕੋਲ। BSc ਦੇ ਦੂਜੇ ਸਾਲ ਦੇ ਪੇਪਰ ਦੇਣੇ ਨੇ। ਇੱਕ ਭਰਾ ਮੈਰਿਡ ਆ, ਪਿਤਾ ਖੇਤੀ ਕਰਦੇ ਨੇ, ਕਾਸਟ ਜੱਟ ਸਿੱਖ ਆ, ਮਾਤਾ ਹਾਊਸ ਵਾਈਫ ਨੇ, ਖਾਨਦਾਨੀ ਪਰਿਵਾਰ ਹੈ ਜੀ। ਲੜਕੀ ਸੋਹਣੀ ਸੁਨੱਖੀ ਆ, ਰੰਗ ਸਾਫ਼ ਹੈ। ਮੰਗ ਮੁੰਡਾ ਕੈਨੇਡਾ ਪੀਆਰ, ਸੋਹਣਾ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਡੇਟ ਆਫ ਬਰਥ 1995, ਕਾਸਟ ਜੱਟ ਸਿੱਖ, ਹਾਈਟ 5 ਫੁੱਟ 2 inch, district Faridkot, qualification BSc non medical ਦੀ, MSc chemistry ਦੀ, BEd mathematics science ਦੀ। ਵਰਕ ਇਹ ਐਜ਼ ਏ ਪ੍ਰਾਈਵੇਟ ਟੀਚਰ ਨੇ ਜੀ। ਨੀਡ ਇਹਨਾਂ ਨੂੰ ਜ਼ਰੂਰਤ ਹੈ NRI ਲੜਕਾ ਚਾਹੀਦਾ, ਵੈਜੀਟੇਰੀਅਨ ਹੋਵੇ ਤੇ ਜ਼ਮੀਨ 4 ਤੋਂ 5 ਕਿੱਲੇ ਹੋਵੇ ਤੇ ਇਹਨਾਂ ਦੇ ਨੇੜੇ ਦੇ ਏਰੀਏ ਨੂੰ ਪਹਿਲ ਆ ਜੀ। ਇਹਨਾਂ ਦਾ WhatsApp number ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਨੰਬਰ ਰਾਹੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਮਿਤੀ 1/6/1995, ਕੱਦ 5 ਫੁੱਟ 1 ਇੰਚ, ਪੜ੍ਹਾਈ GNM, BSc nursing. ਹੁਣ ਨਰਸਿੰਗ ਕਾਲਜ ਵਿੱਚ ਇਹ ਲੈਕਚਰਰ ਨੇ ਜੀ। ਇੱਕ ਭਰਾ ਇਹਨਾਂ ਦਾ ਡਾਕਟਰ ਆ, ਅਨਮੈਰਿਡ ਆ। ਮਾਤਾ ਪਿਤਾ ਇਹਨਾਂ ਦੇ ਮੁਲਾਜ਼ਮ ਨੇ, ਕਾਸਟ ਰਾਮਦਾਸੀਆ ਸਿੱਖ ਆ, ਸ਼ਹਿਰ ਬਰਨਾਲਾ ਜੀ ਇਹਨਾਂ ਦਾ। ਆਈਲੈਟਸ ਵਿੱਚੋਂ 6.5 ਇਹਨਾਂ ਦੇ ਬੈਂਡ ਨੇ। ਇਹਨਾਂ ਨੂੰ ਬਾਹਰ ਜਾਣ ਵਾਲੇ ਜਾਂ ਬਾਹਰ ਵਾਲੇ ਜੋ ਵੀ ਬਾਹਰ ਜਾਣ ਦਾ ਚਾਹਵਾਨ ਆ, ਜਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸੰਗਰੂਰ, ਪਟਿਆਲਾ, ਬਠਿੰਡਾ, ਮਾਨਸਾ, ਲੁਧਿਆਣਾ, ਮੋਗੇ ਨੂੰ ਪਹਿਲ ਆ ਜੀ। ਮੋਬਾਈਲ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਅੱਜ ਦੇ ਕੁਝ ਰਿਸ਼ਤੇ ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਐਡ ਲੜਕੀਆਂ ਦੀ ਅਸੀਂ ਬਿਲਕੁਲ ਫ੍ਰੀ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਲਈ ਅਸੀਂ ਬਹੁਤ ਘੱਟ ਫੀਸ ਲੈਂਦੇ ਹਾਂ। ਤੇ ਲਓ ਜੀ, ਮਿਲਦੇ ਹਾਂ ਫਿਰ ਅਗਲੀ ਨਵੀਂ ਵੀਡੀਓ ਦੇ ਨਾਲ। ਇਹ ਸਨ ਅੱਜ ਦੇ ਕੁਝ ਰਿਸ਼ਤੇ। ਧੰਨਵਾਦ।